ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਆ, ਇਹ ਚੀਜ਼ ਪਹਿਲੇ ਸਮਿਆਂ 'ਚ ਕਿਸਾਨ ਵੀਰ ਖੇਤਾਂ ਵਿੱਚ ਵਰਤਦੇ ਹੁੰਦੇ ਸੀ। ਸੋ ਅੱਜ ਉਸ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਮੈਂ ਉਹਨਾਂ ਵੀਰਾਂ ਭੈਣਾਂ ਦੇ ਨਾਂ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਇਕ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਅੱਜ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆ ਉਹ ਪੁਰਾਣੀ ਚੀਜ਼ ਜੋ ਕਿ ਪੁਰਾਣੇ ਵੇਲਿਆਂ ਵਿੱਚ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਵਰਤਦੇ ਹੁੰਦੇ ਸੀ। ਇਹਨੂੰ ਗੰਡਾਸਾ ਕਹਿੰਦੇ ਨੇ। ਗੰਡਾਸਾ ਇਹਨੂੰ ਇਸ ਲਈ ਕਹਿੰਦੇ ਨੇ ਕਿਉਂਕਿ ਆਹ ਜਿਹੜਾ ਮੂਹਰੇ ਲੋਹੇ ਦਾ ਪੱਤਰਾ ਲੱਗਿਆ ਹੋਇਆ, ਇਹ ਟੋਕੇ ਕਰਨ ਵਾਲੀ ਜਿਹੜੀ ਮਸ਼ੀਨ ਹੁੰਦੀ ਆ, ਉਹਦੇ ਗੰਡਾਸੇ ਹੁੰਦੇ ਨੇ। ਉਹ ਗੰਡਾਸਿਆਂ ਦਾ ਵੱਢ ਕੇ ਇਹ ਬਣਾਇਆ ਹੁੰਦਾ ਸੀ, ਇਸ ਲਈ ਇਹਨੂੰ ਗੰਡਾਸਾ ਕਹਿੰਦੇ ਨੇ। ਤੇ ਬਾਕੀ ਇਹ ਵੱਢਣ ਦੇ ਕੰਮ ਆਉਂਦਾ, ਇਸ ਲਈ ਵੀ ਇਸ ਨੂੰ ਗੰਡਾਸਾ ਕਹਿੰਦੇ ਨੇ। ਇਹਦੇ ਨਾਲ ਜੜ੍ਹਾਂ ਤੋਂ ਗੰਨਿਆਂ ਨੂੰ ਵੱਢਿਆ ਜਾਂਦਾ ਏ। ਇੱਕ ਹੱਥ ਨਾਲ ਗੰਨਿਆਂ ਨੂੰ ਉੱਪਰੋਂ ਫੜ ਲੈਂਦੇ ਨੇ ਤੇ ਦੂਜੇ ਹੱਥ ਨਾਲ ਜ਼ੋਰ ਨਾਲ ਖਿੱਚ ਕੇ ਇਸ ਤਰ੍ਹਾਂ ਗੰਡਾਸਾ ਗੰਨੇ ਦੀ ਜੜ੍ਹ ਵਿੱਚ ਮਾਰਦੇ ਨੇ ਤੇ ਉੱਥੋਂ ਗੰਨਾ ਵੱਢਿਆ ਜਾਂਦਾ। ਸੋ ਇਹਨੂੰ ਆਹ ਇੱਕ 1.5 ਕੁ ਫੁੱਟ ਦਾ ਆਪਣੇ ਦਸਤਾ ਲੱਗਿਆ ਹੁੰਦਾ ਤੇ ਇੱਕ ਇਹ ਜਿਹੜਾ ਟੋਕੇ ਕਰਨ ਵਾਲੀ ਮਸ਼ੀਨ ਹੁੰਦੀ ਆ, ਉਹਦੇ ਜਿਹੜੇ ਗੰਡਾਸੇ ਹੁੰਦੇ ਨੇ, ਉਹਦਾ ਅੱਧਾ ਗੰਡਾਸਾ ਵੱਢ ਕੇ ਇਹ ਦਸਤੇ 'ਤੇ ਫਿੱਟ ਕੀਤਾ ਹੁੰਦਾ। ਸੋ ਮੂਹਰਲੇ ਪਾਸਿਓਂ ਇਹ ਗੰਡਾਸਾ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਜਦੋਂ ਆਪਾਂ ਗੰਨੇ ਦੇ ਜੜ੍ਹ ਵਿੱਚ ਇਹਨੂੰ ਮਾਰਦੇ ਹਾਂ ਤਾਂ ਗੰਨੇ ਉੱਥੋਂ ਵੱਢੇ ਜਾਂਦੇ ਨੇ।
ਸੋ ਇਹ ਕਿਸਾਨ ਵੀਰਾਂ ਦਾ ਜਿਹੜਾ ਆਪਣੇ ਕਮਾਦ ਦਾ ਕੰਮ ਕਰਦੇ ਨੇ, ਗੰਨੇ ਬੀਜਦੇ ਨੇ ਜਿਹੜੇ, ਉਹਨਾਂ ਦੇ ਕੰਮ ਆਉਂਦਾ ਹੁੰਦਾ ਸੀ। ਅੱਜ ਕੱਲ੍ਹ ਜਿਹੜਾ ਇਹ ਸੰਦ ਆ, ਇਹ ਹੌਲੀ ਹੌਲੀ ਕਿਸਾਨ ਵੀਰਾਂ ਦੇ ਘਰਾਂ 'ਚੋਂ ਅਲੋਪ ਹੁੰਦਾ ਜਾ ਰਿਹਾ, ਕਿਉਂਕਿ ਇਹਦੀ ਜਗ੍ਹਾ ਹੋਰ ਕਈ ਸੰਦ ਆ ਗਏ ਨੇ ਜਿਨ੍ਹਾਂ ਨਾਲ ਗੰਨਿਆਂ ਨੂੰ ਵੱਢਿਆ ਜਾਂਦਾ। ਸੋ ਇਹ ਸੰਦ ਵੀ ਹੌਲੀ ਹੌਲੀ ਕਿਸਾਨ ਵੀਰਾਂ ਦੇ ਘਰਾਂ 'ਚੋਂ ਲੋਪ ਹੋ ਰਿਹਾ ਹੈ। ਸੋ ਜਿਹੜਾ ਇਹ ਸੰਦ ਆ, ਇਹ ਸਾਡੇ ਬਜ਼ੁਰਗਾਂ ਦਾ ਹੀ ਬਣਾਇਆ ਹੋਇਆ। ਇਹੋ ਜਿਹੇ ਕਈ ਗੰਡਾਸੇ ਹੁੰਦੇ ਸੀ ਸਾਡੇ ਘਰੇ, ਪਰ ਹੁਣ ਇੱਕੋ ਹੀ ਰਹਿ ਗਿਆ, ਇੱਕੋ ਪੀਸ ਰਹਿ ਗਿਆ ਇਹਦਾ, ਜਿਹੜਾ ਕਿ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹਨਾਂ ਚੀਜ਼ਾਂ ਦੇ ਦਰਸ਼ਨ ਕਰਾ ਸਕਾਂ। ਸੋ ਇਹ ਮੇਰੇ ਵਿਰਾਸਤੀ ਮਿਊਜ਼ੀਅਮ ਦਾ ਸ਼ਿੰਗਾਰ ਬਣ ਗਿਆ। ਸੋ ਅੱਜ ਤੁਹਾਨੂੰ ਇਹੀ ਪੁਰਾਣੀ ਚੀਜ਼ ਦਿਖਾਉਣੀ ਤੀ, ਇਹੀ ਪੁਰਾਣਾ ਖੇਤੀ ਸੰਦ ਦਿਖਾਉਣਾ ਤੀ, ਜੋ ਕਿ ਪਹਿਲੇ ਸਮਿਆਂ 'ਚ ਵਰਤਿਆ ਜਾਂਦਾ। ਅੱਜ ਕੱਲ੍ਹ ਕੋਈ ਟਾਵਾਂ ਟੱਲਾ ਹੋਣਾ ਜਿਹੜਾ ਇਸ ਸੰਦ ਨੂੰ ਵਰਤਦਾ ਹੋਣਾ, ਪਰ ਪਹਿਲੇ ਸਮਿਆਂ 'ਚ ਹਰੇਕ ਕਿਸਾਨ ਦੇ ਘਰੇ ਇਹ ਸੰਦ ਹੁੰਦਾ ਸੀ, ਕਿਉਂਕਿ ਹਰ ਇੱਕ ਕਿਸਾਨ ਉਦੋਂ ਗੰਨੇ ਬੀਜਦੇ ਹੁੰਦੇ ਸੀ ਅਤੇ ਘਲਾੜੀਆਂ ਚੱਲਦੀਆਂ ਹੁੰਦੀਆਂ ਸੀ ਅਤੇ ਆਪਣਾ ਘਰ ਦਾ ਗੁੜ ਬਣਾ ਕੇ ਖਾਂਦੇ ਹੁੰਦੇ ਸੀ ਅਤੇ ਚਾਹ ਵਗੈਰਾ ਉਸੇ ਗੁੜ ਨਾਲ ਬਣਾਉਂਦੇ ਹੁੰਦੇ ਸੀ। ਹੁਣ ਤਾਂ 100 'ਚੋਂ ਇੱਕ ਦੋ ਘਰ ਹੀ ਗੰਨਾ ਬੀਜਦੇ ਨੇ, ਉਹ ਵੀ ਮਿੱਲ ਵਿੱਚ ਆਪਣੇ ਗੰਨਾ ਲੈ ਕੇ ਜਾਂਦੇ ਨੇ ਵੱਢ ਕੇ। ਅਤੇ ਘਲਾੜੀਆਂ ਤਾਂ ਹੁਣ ਕੋਈ ਟਾਵੀਂ ਟੱਲੀ ਹੀ ਪਿੰਡਾਂ ਵਿੱਚ ਦੇਖਣ ਨੂੰ ਮਿਲਦੀ ਆ। ਇਸ ਲਈ ਇਹ ਸੰਦ ਵੀ ਹੌਲੀ ਹੌਲੀ ਅਲੋਪ ਹੋ ਰਿਹਾ ਹੈ। ਇਸ ਸੰਦ ਨੂੰ ਜੋ ਪਿੰਡ ਦੇ ਲੁਹਾਰ ਹੁੰਦੇ ਸੀ, ਲੁਹਾਰ ਮਿਸਤਰੀ, ਉਹ ਇਹਨਾਂ ਸੰਦਾਂ ਨੂੰ ਤਿਆਰ ਕਰਦੇ ਹੁੰਦੇ ਸੀ।
ਉਹਨਾਂ ਨੂੰ ਵਰ੍ਹੇ ਛਮਾਹੀ ਦਾਣੇ ਵਗੈਰਾ ਦੇ ਦਿੰਦੇ ਸੀ ਅਤੇ ਉਹ ਕਿਸਾਨ ਵੀਰਾਂ ਦੇ ਵਰਤਣ ਵਾਲੀਆਂ ਚੀਜ਼ਾਂ ਨੂੰ ਬਣਾਉਂਦੇ ਹੁੰਦੇ ਸੀ। ਸੋ ਅੱਜ ਕੱਲ੍ਹ ਉਹ ਵੀ ਕਿੱਤਾ ਪਿੰਡਾਂ ਵਿੱਚੋਂ ਅਲੋਪ ਹੋ ਗਿਆ। ਸੋ ਚਲੋ, ਹੁਣ ਤੁਹਾਨੂੰ ਉਹਨਾਂ ਵੀਰਾਂ ਦੇ ਅਤੇ ਭੈਣਾਂ ਦੇ ਨਾਂ ਦੱਸਦਾ ਜਿਨ੍ਹਾਂ ਨੇ ਪਿਛਲੇ ਵਲੋਗਾਂ ਵਿੱਚ ਕਮੈਂਟ ਕਰੇ ਸੀ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ। ਪਹਿਲੇ ਵੀਰ ਦਾ ਨਾਂ ਹੈਗਾ ਇਕਬਾਲ ਸਿੰਘ ਸਹੋਤਾ ਜੀ ਅਤੇ ਦੂਜੇ ਵੀਰ ਦਾ ਨਾਂ ਹੈਗਾ ਨਵਜੋਤ ਨਰੈਣ ਜੀ। ਸੋ ਇਹਨਾਂ ਦੋਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਅਤੇ ਹੁਣ ਮੈਂ ਬੋਲਦਾ ਉਹਨਾਂ ਭੈਣਾਂ ਦੇ ਨਾਂ ਜਿਨ੍ਹਾਂ ਨੇ ਕਮੈਂਟ ਕਰੇ ਸੀ। ਸੋ ਪਹਿਲੀ ਭੈਣ ਦਾ ਨਾਂ ਹੈਗਾ ਗੁਰਪ੍ਰੀਤ ਕੌਰ ਜੀ ਅਤੇ ਦੂਜੀ ਭੈਣ ਦਾ ਨਾਂ ਹੈਗਾ ਮਨਪ੍ਰੀਤ ਕੌਰ ਸੰਧੂ ਜੀ। ਤੀਜੀ ਭੈਣ ਦਾ ਨਾਂ ਹੈਗਾ ਮਨਜੀਤ ਕੌਰ ਜੀ। ਚੌਥੀ ਭੈਣ ਦਾ ਨਾਂ ਹੈਗਾ ਨਿਰਮਲ ਕੌਰ ਨਿੰਮੀ ਜੀ। ਅਤੇ ਪੰਜਵੀਂ ਭੈਣ ਦਾ ਨਾਂ ਹੈਗਾ ਡਾਕਟਰ ਸੁਨੀਤਾ ਰਾਣੀ ਜੀ। ਸੋ ਇੱਕ YouTube channel ਵਾਲਿਆਂ ਨੇ ਵੀ ਕਮੈਂਟ ਕਰਿਆ ਸੀ, ਜਿਨ੍ਹਾਂ ਦਾ ਚੈਨਲ ਹੈਗਾ ਰੌਣਕਾਂ ਪੰਜਾਬ ਦੀਆਂ। ਸੋ ਇਹਨਾਂ ਸਾਰੇ ਵੀਰਾਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰੇ। ਆਉਣ ਵਾਲੇ ਬਲੌਗਾਂ ਵਿੱਚ ਵੀ ਇਸੇ ਤਰ੍ਹਾਂ ਕਮੈਂਟ ਕਰਦੇ ਰਹਿਣਾ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਕੱਲ੍ਹ ਨੂੰ ਫਿਰ ਹੋਰ ਕੋਈ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।